ਹਾਂਜੀ ਸੋਨੂ ਜੀ, ਤੁਸੀਂ ਅੱਜ ਡੰਪ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ, ਮੈਂ ਗੁਰੂਆਂ ਪੀਰਾਂ ਦੀ ਧਰਤੀ, ਇੰਨੀ ਗੱਲ ਦਿਲੋਂ ਭੁਲਾਇਓ ਨਾ, ਮੇਰੇ ਆਂਚਲ ਵਿੱਚ ਮਮਤਾ ਖੇਡੇ ਕੂੜੇ ਦੇ ਢੇਰ ਲਗਾਇਓ ਨਾ। ਨੂਰੀ ਮੁਖੜੇ ਉੱਤੇ ਫਿੱਕਾ ਪੈ ਜੇ ਨਾ ਸ਼ਿੰਗਾਰ, ਮੈਨੂੰ ਦੂਸ਼ਿਤ ਹੋਣੋਂ ਰੋਕ ਲਿਓ ਅੰਮ੍ਰਿਤਸਰ ਕਰੇ ਪੁਕਾਰ, ਮੈਨੂੰ ਦੂਸ਼ਿਤ ਹੋਣੋਂ ਰੋਕ ਲਿਓ ਅੰਮ੍ਰਿਤਸਰ ਕਰੇ ਪੁਕਾਰ। ਸੋ ਅੰਮ੍ਰਿਤਸਰ ਪੁਕਾਰ ਕਰ ਰਿਹਾ। ਅੱਜ ਅੰਮ੍ਰਿਤਸਰ ਦੇ ਹਲਕਾ ਦੱਖਣੀ ਭਗਤਾਂ ਵਾਲੇ ਡੰਪ ਤੇ ਖੜੇ ਆ। ਇਹ ਕੂੜੇ ਦੇ ਜਿਹੜੇ ਪਹਾੜ ਆ, ਇਹ ਕੋਈ ਡਲਹੌਜੀ, ਮਨਾਲੀ, ਸ਼ਿਮਲੇ ਵਾਲੇ ਪਹਾੜ ਨਹੀਂ ਆ, ਇਹ ਕੂੜੇ ਦੇ ਪਹਾੜ ਨੇ। ਔਰ ਅੰਮ੍ਰਿਤਸਰ ਦਾ ਸਾਰਾ ਕੂੜਾ ਇਕੱਠਾ ਕਰਕੇ ਇੱਥੇ ਲਿਆ ਕੇ ਸੁੱਟ ਦਿੱਤਾ ਜਾਂਦਾ। ਔਰ ਇਹੀ ਕੂੜਾ ਇੱਥੇ ਜਦੋਂ ਫਿਰ ਬਾਰਿਸ਼ਾਂ ਆਉਂਦੀਆਂ ਵਾ ਤੇ ਜਦੋਂ ਕਿਤੇ ਅੱਗ ਲੱਗਦੀ ਆ ਤੇ ਇੱਥੋਂ ਦੇ ਆਲੇ ਦੁਆਲੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ। ਕਾਲਾ ਪੀਲੀਆ, ਕੈਂਸਰ, ਅੱਖਾਂ ਦੇ ਰੋਗ, ਲੀਵਰ ਦੇ ਲੋ- ਰੋਗ, ਚਮੜੀ ਦੇ ਰੋਗ, ਕੋਈ ਐਸੀ ਬਿਮਾਰੀ ਹੈ ਹੀ ਨਹੀਂ ਜਿਹੜੀ ਘਰ ਘਰ ਤੱਕ ਨਹੀਂ ਪਹੁੰਚਦੀ। ਇਹਦਾ ਜਿਹੜਾ ਪਾਣੀ ਆ, ਧਰਤੀ ਹੇਠਲੇ ਪਾਣੀ ਨੂੰ ਗੰਦਲਾ ਕਰ ਰਿਹਾ ਔਰ ਜਿਹੜਾ ਇਹਦਾ ਵਾਤਾਵਰਨ ਆ, ਹਵਾ ਦੇ ਵਿੱਚ ਇੱਥੋਂ ਗੰਦਗੀ ਦੀ ਜਿਹੜਾ ਸਾਰਾ ਘੁੱਲ ਕੇ ਪੋਲੂਸ਼ਿਤ ਕਰ ਰਿਹਾ ਸ਼ਹਿਰ ਨੂੰ ਔਰ ਨਾਲ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸੋਨੇ ਨੂੰ ਪ੍ਰਭਾਵਿਤ ਕਰ ਰਿਹਾ। ਸੋ ਸਾਡਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨੂੰ ਰਾਜਨੀਤੀ ਦਾ ਅੱਡਾ ਨਾ ਬਣਾਇਆ ਜਾਵੇ।
ਕਿੰਨੇ ਕੁ ਲੋਕ ਜਿਹੜੇ ਨੇ ਇੱਥੇ ਪ੍ਰਭਾਵਿਤ ਹੋ ਰਹੇ ਨੇ, ਕਿੰਨੇ ਲੋਕਾਂ ਨੇ ਆਪਣੀ ਜਾਨ ਗਵਾਈ, ਕੋਈ ਡਾਟਾ ਇਕੱਠਾ ਕੀਤਾ ਜੀ ਤੁਸੀਂ?
ਬਿਲਕੁਲ ਡਾਟਾ ਇਕੱਠਾ ਕਰ ਰਹੇ ਹਾਂ ਜੀ ਮੈਂ। ਬਹੁਤ ਸਾਰੇ ਲੋਕ ਹੱਲੇ ਵੀ ਹੈਗੇ ਆ ਜਿਹੜੇ ਕੈਂਸਰ ਨਾਲ ਜੂਝ ਰਹੇ, ਜਿਨ੍ਹਾਂ ਨੂੰ ਡਾਕਟਰਾਂ ਨੂੰ ਜਵਾਬ ਹੋ ਗਿਆ, ਔਰ ਬਹੁਤ ਸਾਰੇ ਲੋਕ ਨੇ ਜਿਹੜੇ ਜਾਨਾਂ ਗਵਾ ਚੁੱਕੇ ਨੇ। ਔਰ ਜਦੋਂ ਇੱਥੇ ਅ, ਮੈਂ ਆਇਆ ਔਰ ਤੁਹਾਡੇ ਮੀਡੀਆ ਦੇ ਸਹਿਯੋਗ ਦੇ ਨਾਲ ਇੱਥੇ ਲੋਕਾਂ ਤੱਕ ਅ, ਲੋਕਾਂ ਦੀ ਆਵਾਜ਼ ਪਹੁੰਚਾਈ ਤੇ ਨਾਲ ਹੀ ਪ੍ਰਸ਼ਾਸਨ ਹਰਕਤ ਚ ਆਇਆ ਤੇ ਨਾਲ ਹੀ ਵੀਡੀਓ ਜਾਰੀ ਹੋ ਗਈਆਂ ਪ੍ਰਸ਼ਾਸਨ ਦੀਆਂ ਵੀ, ਇੱਥੋਂ ਦੇ ਨੁਮਾਇੰਦਿਆਂ ਦੀਆਂ ਵੀ, ਸਰਕਾਰ ਦਿਆਂ ਦੀਆਂ ਵੀਡੀਓ ਜਾਰੀ ਹੋ ਗਈਆਂ ਕਿ ਇੱਥੇ ਜੀ ਟੈਂਡਰ ਲੱਗ ਗਿਆ ਵਾ ਜੀ, ਮਸ਼ੀਨਰੀ ਆ ਰਹੀ ਆ, ਅ, ਕੰਮ ਸ਼ੁਰੂ ਹੋ ਰਿਹਾ ਜੀ ਪੰਦਰਾਂ ਦਿਨਾਂ ਚ, ਦਸਾਂ ਦਿਨਾਂ ਚ। ਮੈਂ ਦੱਸ ਦੇਣਾ ਚਾਹੁੰਦਾ ਕਿ ਮੈਂ ਪਿੱਛੇ ਹਟਣ ਵਾਲਿਆਂ ਚੋਂ ਨਹੀਂ ਆ। ਇੱਥੇ ਨਿਰੰਤਰ ਮੈਂ ਆਉਂਦਾ ਰਹੂੰਗਾ, ਆਵਾਜ਼ ਚੁੱਕਦਾ ਰਹੂੰ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਇਹਦਾ ਹੱਲ ਨਹੀਂ ਹੁੰਦਾ।
ਹਾਂਜੀ ਸੋਨੂ ਜੀ, ਤੁਹਾਨੂੰ ਲੱਗਦਾ ਕਿ ਅ, ਕਈ ਲੋਕ ਜਿਹੜੇ ਨੇ ਹਜੇ ਵੀ ਪ੍ਰਭਾਵਿਤ ਨੇ, ਕਿੰਨੇ ਕੁ ਲੋਕ ਨੇ, ਕੋਈ ਡਾਟਾ ਇਕੱਠਾ ਕੀਤਾ? ਮੇਰਾ ਸਵਾਲ ਫਿਰ ਦੁਬਾਰਾ ਤੋਂ ਹੀ ਹੈ ਜੀ।
ਬਿਲਕੁਲ ਗੁਰਪ੍ਰੀਤ ਜੀ, ਇੱਥੋਂ ਸੈਂਕੜੇ ਲੋਕ ਜਿਹੜੇ ਜਾਨਾਂ ਗਵਾ ਚੁੱਕੇ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਅੱਜ ਵੀ ਬਿਮਾਰੀਆਂ ਨਾਲ ਜੂਝ ਰਹੇ ਗੇ। ਡਾਟਾ ਉੱਥੇ ਇਕੱਠਾ ਕਰੀਦਾ ਵਾ ਜਿੱਥੇ ਜ਼ਰੂਰਤ ਹੋਵੇ। ਜਿੱਥੇ ਹਰ ਜਗ੍ਹਾ ਤੇ ਕੈਂਸਰ ਪਹੁੰਚ ਗਈ ਹੋਵੇ ਘਰ ਘਰ 'ਚ, ਉੱਥੇ ਡਾਟਾ ਇਕੱਠਾ ਕਰਨ ਦੀ ਕੀ ਜ਼ਰੂਰਤ? ਜਿਹੜੇ ਲੋਕ ਮੌਤ ਦਾ ਇੰਤਜ਼ਾਰ ਕਰ ਰਹੇ ਹੋਣ, ਉਹ ਖੁਦ ਸਰਕਾਰ ਪ੍ਰਸ਼ਾਸਨ ਮੌਤ ਵੰਡ ਰਹੀ ਹੋਵੇ। ਸਰਕਾਰ ਦਾ ਪਹਿਲਾ ਮੁੱਢਲਾ ਫਰਜ਼ ਹੁੰਦਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਔਰ water supply, pollution board, corporation ਕੋਈ ਵੀ ਇੱਥੇ ਨਹੀਂ ਹੈਗਾ, ਕਿਸੇ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੀਆਂ ਨਾਕਾਮੀਆਂ ਔਰ ਸਰਕਾਰ ਦੇ ਨੁਮਾਇੰਦਿਆਂ ਦੀਆਂ ਨਾਕਾਮੀਆਂ, ਚਾਹੇ ਕੋਈ ਵੀ ਸਰਕਾਰ ਆਈ ਹੈ, ਇੱਥੇ ਸਿਰਫ ਰਾਜਨੀਤੀ ਕੀਤੀ ਆ। ਆ ਰਾਜਨੀਤੀ ਦੀ ਭੇਟ ਜਿਹੜੇ ਇਲਾਕਾ ਨਿਵਾਸੀ ਚੜ੍ਹ ਗਏ ਆ ਔਰ ਅੱਜ ਆ ਸਾਰਾ ਸ਼ਹਿਰ ਹੀ ਜਿਹੜਾ ਵਾ ਉਹ ਮੌਤ ਦੇ ਮੂੰਹ 'ਚ ਖਿਲਾਰਤਾ ਹੈ ਡੰਪ ਨੇ।
ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਇੱਥੇ ਪਹੁੰਚ ਸਕਦੇ ਨੇ? ਜੇ ਕਿ ਪਹੁੰਚਣਗੇ ਤਾਂ ਕੀ ਕੈਂਪ ਲਗਾਇਆ ਜਾ ਸਕਦਾ ਉਹਨਾਂ ਵੱਲੋਂ ਤਾਂ ਜੋ ਕਿ ਇਹਦਾ ਹੱਲ ਕੱਢਿਆ ਜਾ ਸਕੇ?
ਬਿਲਕੁਲ ਜੀ, ਅਸੀਂ ਇੱਥੇ ਕੈਂਪ ਵੀ ਲਗਾਵਾਂਗੇ, ਇੱਥੇ ਟੈਸਟ ਵੀ ਕਰਾਵਾਂਗੇ ਔਰ ਜਿੰਨੀ ਲੋੜ ਆ ਜਿਸ ਤਰ੍ਹਾਂ ਦੀ ਵੀ ਉਹ ਐਮਪੀ ਸਾਹਿਬ ਵੱਲੋਂ ਅਸੀਂ ਸਹਿਯੋਗ ਉਹਨਾਂ ਦਾ ਲਵਾਂਗੇ। ਉਹਨਾਂ ਨੇ ਤੇ ਪਹਿਲਾਂ ਹੀ ਕਹਿ ਦਿੱਤਾ ਵੀ ਮੈਂ ਅੰਮ੍ਰਿਤਸਰ ਦੇ ਲੋਕਾਂ ਦਾ ਹਾਂ, ਅੰਮ੍ਰਿਤਸਰ ਦੇ ਲੋਕ ਮੇਰੇ ਨੇ ਔਰ ਜਿੱਥੇ ਜ਼ਰੂਰਤ ਆ, ਜੇ ਕੋਈ ਪੈਸਿਆਂ ਦੀ ਫੰਡ ਦੀ ਲੋੜ ਆ ਤੇ ਉਹ ਵੀ ਉਹਨਾਂ ਕਿਹਾ ਮੈਂ ਸੈਂਟਰ ਸਰਕਾਰ ਤੋਂ ਪ੍ਰਪੋਜ਼ਲ ਬਣਾ ਕੇ ਦੇਣ ਤੇ ਮੈਂ ਉਹ ਵੀ ਕਰਵਾਉਂਗਾ, ਕਿਉਂਕਿ ਕਨਸੈਪਟ ਜਿਹੜਾ ਪੰਜਾਬ ਸਰਕਾਰ ਦਾ, ਸਟੇਟ ਗਵਰਨਮੈਂਟ ਦਾ ਕਨਸੈਪਟ ਆ, ਸਟੇਟ ਗਵਰਨਮੈਂਟ ਭੱਜੇ ਨਾ ਔਰ ਜਿੱਥੇ ਲੋੜ ਹੈ ਐਮਪੀ ਸਾਹਿਬ ਦੀ ਉਹ ਹਾਜ਼ਰ ਨੇ, ਉੱਥੇ ਮੈਂ ਲੈ ਕੇ ਆਉਂਗਾ ਉਹਨਾਂ ਨੂੰ ਜ਼ਰੂਰ।
ਭਾਜੀ, ਭਗਤਾਂ ਵਾਲੇ ਡੰਪ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਇੱਥੇ ਪਹੁੰਚ ਕੇ ਜਿਹੜੇ ਨਜ਼ਾਰੇ ਵੇਖਣ ਨੂੰ ਮਿਲ ਰਹੇ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਅ ਵੇਖੋ, ਮੈਨੂੰ ਤਾਂ ਨਾ ਦੁੱਖ ਹੁੰਦਾ, ਦੁੱਖ ਹੁੰਦਾ। ਮੈਂ ਤੁਹਾਨੂੰ ਅੱਜ ਨਾ ਆਪਣੇ ਇੱਥੇ ਆਉਣ ਦੀ ਮਨਸ਼ਾ ਦੱਸ ਦਿੰਦਾ। ਇਹ ਗੁਰੂ ਰਾਮਦਾਸ ਅੰਮ੍ਰਿਤਸਰ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦਾ ਘਰ ਆ,
ਹਾਂਜੀ,
ਠੀਕ ਆ, ਅਸੀਂ ਉਸ ਗੁਰੂ ਰਾਮਦਾਸ ਪਾਤਸ਼ਾਹ, ਉਸ ਬਾਦਸ਼ਾਹ ਦੇ ਅਸੀਂ ਕੂਕਰ ਆ। ਸਾਡਾ ਕੂਕਰ ਦਾ ਕੰਮ ਕੀ ਹੁੰਦਾ ਵਾ? ਆਪਣੇ ਮਾਲਕ ਦੇ ਘਰ ਦੇ ਵਿੱਚ ਕੋਈ ਵੀ ਇਹੋ ਜਿਹੀ ਅਣਹੋਣੀ ਹੋਵੇ ਤੇ ਭੌਂਕਣਾ। ਸੋ ਅਸੀਂ ਉਸ ਗੁਰੂ ਰਾਮਦਾਸ ਪਾਤਸ਼ਾਹ ਦੇ ਕੂਕਰ ਆ ਤੇ ਅੱਜ ਇੱਥੇ ਆਉਣ ਦੀ ਮਨਸ਼ਾ ਇਹੀ ਸੀ ਕਿ ਮੇਰੇ ਮਾਲਕ ਦੇ ਘਰ ਦੇ ਵਿੱਚ ਇਹ ਚੀਜ਼ਾਂ ਹੋਣ ਡਈਆਂ, ਇਹ ਕੂੜੇ ਦੇ ਡੰਪ, ਤੇ ਸੋ ਮੈਂ ਉਸ 'ਚ ਕਰਕੇ ਬੋਲ ਰਿਹਾ।
ਕੀ ਲੱਗਦਾ ਕਿ ਸਿਆਸਤਦਾਨ ਸਿਆਸਤ ਕਰਦੇ ਨੇ ਸਿਰਫ ਇੱਥੇ ਪਹੁੰਚ ਕੇ?
ਹੋਈ ਸਿਆਸਤ ਆ ਇਹ। ਮੈਂ ਜਿਵੇਂ ਅੱਗੇ ਵੀ ਕਿਹਾ ਕਿ ਇਹ ਸਿਰਫ ਨਾ ਇੱਕ ਜਿਵੇਂ ਝੋਲੇ ਦੇ ਵਿੱਚੋਂ ਕੱਢ ਕੇ ਜਾਂ ਕਿਸੇ ਕੋਈ ਕੋਈ ਇੱਕ ਇੱਕ ਵੈਪਨ ਹੁੰਦਾ ਨਾ ਕਿ ਮੌਕੇ ਤੇ ਚਲਾਉਣ ਲਈ, ਇਹ ਇੱਕ ਮੌਕੇ ਤੇ ਚੋਣਾਂ ਦੇ ਵਿੱਚ ਚਲਾਉਣ ਵਾਲਾ ਵੈਪਨ ਆ।
ਲੇਕਿਨ ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਤੁਸੀਂ ਵੀ ਕਾਂਗਰਸ 'ਚ ਹੋ, ਕੀ ਲੱਗਦਾ ਉਸ ਸਮੇਂ ਇਹਦਾ ਹੱਲ ਨਿਕਲ ਸਕਦੇ ਸੀ?
ਹੂੰ
ਕਿਉਂਕਿ ਇੱਥੇ ਸਿੱਧੂ ਸਾਹਿਬ ਵੀ ਪਹੁੰਚੇ ਸਨ, ਇੰਦਰਬੀਰ ਸਿੰਘ ਬੁਲਾਰੀਆ ਪਹੁੰਚਦੇ ਰਹੇ ਨੇ, ਪਾਰਕ ਬਣਾਉਣ ਦੀ ਗੱਲ ਕਰਦੇ ਰਹੇ ਨੇ। ਕੀ ਲੱਗਦਾ ਉਦੋਂ ਹੱਲ ਹੋ ਸਕਦਾ ਸੀ ਜੇਕਰ ਦੁਬਾਰਾ ਜਿੱਤ ਜਾਂਦੇ?
ਵੇਖੋ, ਹੱਲ ਦੁਬਾਰਾ ਜਿੱਤਣ ਦੀ ਫਿਰ ਗੱਲ, ਕਿਉਂਕਿ ਮੈਂ ਫਿਰ ਇਹ ਹੈ ਨਾ ਵੀ ਮੈਂ ਆਪਣੇ ਨੂੰ ਹੀ ਨਹੀਂ ਨਾ ਸਲਾਉਂਗਾ, ਕਿਉਂਕਿ ਉਹਨਾਂ ਨੇ ਵੀ ਪੰਜ ਸਾਲ ਦਾ ਟਰਨਓਵਰ ਥੋੜਾ ਨਹੀਂ ਹੁੰਦਾ।
ਹੂੰ ਦਸ ਸਾਲ ਕੀਤੇ, ਪੰਜ ਸਾਲ ਅਕਾਲੀ ਦਲ।
ਦਸ ਸਾਲ, ਹਾਂ, ਦਸ ਸਾਲ ਦਾ ਟਰਨਓਵਰ ਥੋੜਾ ਨਹੀਂ ਹੁੰਦਾ। ਜਦੋਂ ਅਕਾਲੀ ਦਲ ਦੇ ਵਿੱਚ ਸੀ ਨਾ ਉਹਨਾਂ ਨੇ ਕੋਈ ਉਦੋਂ ਹੱਲ ਕੱਢਿਆ, ਤੇ ਨਾ ਜਦੋਂ ਕਾਂਗਰਸ ਦੇ ਵਿੱਚ ਆ ਗਏ ਨਾ ਉਦੋਂ ਹੱਲ ਕੱਢਿਆ, ਠੀਕ ਹੈ ਨਾ।
ਹੂੰ
ਸੋ ਇਹ ਹੋ ਸਕਦਾ ਸੀ ਹੱਲ, ਕੋਈ ਏਡਾ ਵੱਡਾ ਹੱਲ ਨਹੀਂ ਸੀ। ਇੱਥੇ ਹੁਣ ਇਹ ਪਤਾ ਨਹੀਂ ਕਿਉਂ ਕਿ ਸਿਰਫ ਇੱਕ ਇਲੈਕਸ਼ਨ ਦਾ ਮੁੱਦਾ, ਹੋਰ ਇਹ ਕੁਝ ਨਹੀਂ ਆ ਮੇਰੇ ਹਿਸਾਬ ਨਾਲ, ਤੇ ਇਹ ਇੱਕ ਇਲੈਕਸ਼ਨ ਦਾ ਹੀ ਮੁੱਦਾ ਵਾ।
ਨਿੱਜਰ ਸਾਹਿਬ ਪਹੁੰਚੇ ਸਨ, ਲੱਗਦਾ ਕਿ ਹੁਣ ਉਹ ਲੱਗਦਾ ਕਿ ਸੁਚੇਤ ਹੋਏ ਨੇ ਇਹਨੂੰ ਦੂਰ ਕਰਨ ਵਾਸਤੇ?
ਨਿੱਜਰ ਸਾਹਿਬ ਪਹੁੰਚੇ, ਬੜੀ ਵਧੀਆ ਸ਼ਖਸੀਅਤ ਨੇ, ਇੱਕ ਸ਼ਹਿਰ ਦੇ ਵਿੱਚ ਇਮਾਨਦਾਰ ਸ਼ਖਸੀਅਤ ਨੇ ਨਿੱਜਰ ਸਾਹਿਬ। ਪਰ ਗੱਲ ਇਹ ਆ ਕਿ ਉਹ ਵੀ ਨਾ ਆਪਣੀ ਉਸ ਜਿਹੜੀ ਪਾਰਟੀ ਦੀ ਸੋਚ ਹੈ ਆਮ ਆਦਮੀ ਦੀ, ਉਹਦੇ ਸ਼ਿਕਾਰ ਨੇ।
ਕਈ ਵਾਰੀ ਵੇਖਿਆ ਗਿਆ ਨਾ, ਉਹਨਾਂ ਨੇ ਪਿੱਛੇ ਜੇ ਅਸਤੀਫਾ ਵੀ ਦੇ ਦਿੱਤਾ ਸੀ, ਮਤਲਬ ਕਿ ਕੋਈ ਨਾ ਕੋਈ ਪ੍ਰੋਬਲਮ ਹੋਈ ਕਿ ਜਾਂ ਨਹੀਂ ਕਿ ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਕੰਮ ਕਰਨ ਨਹੀਂ ਦਿੱਤਾ ਜਾ ਰਿਹਾ, ਇੱਥੇ ਵੀ ਮੰਨ ਸਕਦੇ। ਤੇ ਜੇ ਨਹੀਂ ਦਿੱਤਾ ਜਾ ਰਿਹਾ ਤੇ ਉਹ ਇੱਥੋਂ ਦੇ ਐਮਐਲਏ ਆ, ਉਹ ਕੀ ਗੱਲ ਰੌਲਾ ਨਹੀਂ ਪਾ ਸਕਦੇ? ਉਹ ਮੰਗ ਨਹੀਂ ਸਕਦੇ? ਮੈਂਬਰ ਪਾਰਲੀਮੈਂਟ ਨੂੰ ਕਹਿੰਦੇ ਆ, ਮੈਂਬਰ ਪਾਰਲੀਮੈਂਟ ਨੂੰ ਦੇਣ ਪ੍ਰਪੋਜ਼ਲ ਕਿ ਹਾਂ ਆਹ ਤੁਸੀਂ ਮੈਨੂੰ ਲਿਆ ਕੇ ਦਿਓ। ਜੇ ਨਾ ਲਿਆ ਕੇ ਦੇਣ ਤੇ ਤਦ ਕਹੋ।
ਆਣਗੇ ਮੈਂਬਰ ਪਾਰਲੀਮੈਂਟ?
ਬਿਲਕੁਲ ਬਿਲਕੁਲ, ਮੈਂਬਰ ਪਾਰਲੀਮੈਂਟ ਜ਼ਰੂਰ ਆਉਣਗੇ। ਅਸੀਂ ਉਹਨਾਂ ਨੂੰ ਪਰਸਨਲੀ ਰਿਕੁਐਸਟ ਕਰਾਂਗੇ, ਜ਼ਰੂਰ ਆਉਣਗੇ ਮੈਂਬਰ ਪਾਰਲੀਮੈਂਟ ਇੱਥੇ।